ਤੇ ਇਸ ਤਰ੍ਹਾਂ ਦੇ ਨਾਲ ਦੋਸਤੋ ਸੜਕਾਂ ਪੱਟ ਕੇ ਪਿੰਡ ਨੂੰ ਬਚਾਉਣ ਲਈ ਬੰਨ੍ਹ ਲਾਏ ਜਾ ਰਹੇ ਨੇ। ਆਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਬਣੇ ਹੋਏ ਨੇ ਪਿੰਡਾਂ ਨੂੰ। ਪਿੰਡਾਂ ਨੂੰ ਪਿੰਡਾਂ 'ਚ ਪਾਣੀ ਆ ਜਿਹੜਾ ਵੜਨ ਤੋਂ ਬਚਣ ਲਈ ਪਹਿਰੇ ਤਾਂ ਲੱਗਦੇ ਨੇ, ਪਰ ਸੜਕਾਂ ਪੱਟ ਕੇ ਜਾਂ ਕਹਿ ਦਈਏ ਬੰਨ੍ਹ ਲਾਉਣੇ ਸ਼ੁਰੂ ਕਰਤੇ। ਤਸਵੀਰਾਂ ਇਹ ਜਖੇਪਲ ਦੇ ਧਾਲੀਵਾਲ ਬਸਦੀਆਂ ਨੇ, ਜਿੱਥੇ ਆਪਾਂ ਚੀਮਿਆਂ ਨੂੰ ਜਾਂਦੇ ਹਾਂ ਜਦੋਂ, ਜਿੱਥੇ ਨਵਾਂ ਪੁਲ ਬਣਿਆ। ਆਹ ਦੇਖ ਸਕਦੇ ਹੋ ਵੀ ਬੰਨ੍ਹ ਲਾਇਆ ਜਾ ਰਿਹਾ ਹੈ ਪਿੰਡ ਨੂੰ ਬਚਾਉਣ ਦੇ ਲਈ। ਪਿੰਡਾਂ 'ਚ ਪਾਣੀ ਆ ਜਿਹੜਾ ਵੜਨ ਤੋਂ ਬਚਣ ਲਈ ਪਹਿਰੇ ਤਾਂ ਲੱਗਦੇ ਨੇ, ਪਰ ਸੜਕਾਂ ਪੱਟ ਕੇ ਜਾਂ ਕਹਿ ਦਈਏ ਬੰਨ੍ਹ ਲਾਉਣੇ ਸ਼ੁਰੂ ਕਰਤੇ। ਤਸਵੀਰਾਂ ਇਹ ਜਖੇਪਲ ਦੇ ਧਾਲੀਵਾਲ ਬਸਦੀਆਂ ਨੇ, ਜਿੱਥੇ ਆਪਾਂ ਚੀਮਿਆਂ ਨੂੰ ਜਾਂਦੇ ਹਾਂ ਜਦੋਂ। ਆਹ ਦੇਖ ਸਕਦੇ ਹੋ ਵੀ ਬੰਨ੍ਹ ਲਾਇਆ ਜਾ ਰਿਹਾ ਹੈ ਪਿੰਡ ਨੂੰ ਬਚਾਉਣ ਦੇ ਲਈ। ਕੀ ਹਾਲਾਤ ਨੇ ਜੀ?
ਮਾੜਾ ਹੀ ਹਾਲਾਤ।
ਮਾੜੇ ਹਾਲਾਤ ਨੇ ਜੀ। ਕਿਉਂ ਬਾਈ ਜੀ?
ਬਾਈ ਬਸ ਤੀਜਾ ਹੜ੍ਹ ਦੇਖੂ ਆਪਣੀ ਜ਼ਿੰਦਗੀ 'ਚ ਵੀ ਇਹ ਕਹਿੰਦੇ ਵੀ ਉੱਤੋਂ ਦੀ ਆਏ ਮਗਰ।
ਲਗਾਤਾਰ ਪਾਣੀ ਚੜੀ ਜਾਂਦਾ ਜੀ।
ਉੱਤੋਂ ਦੀ ਹੈਗਾ।
ਹਾਂ, ਉੱਤੋਂ ਮਗਰੋਂ ਰਿਪੋਰਟਾਂ ਵੀ ਆਈਆਂ ਨੇ।
ਠੀਕ ਹੈ,
ਹਾਂ, ਬਹੁਤ ਤੀਜਾ ਹੜ੍ਹ ਦੇਖੂੰਗਾ। ਇੱਕ ਹੜ੍ਹ ਆ ਮਗਰਲੇ ਪਾਸੇ ਦੇਖਿਆ, ਇੱਕ ਹੋਰ
ਬਹੁਤ ਮਾੜੇ ਹਾਲਾਤ ਨੇ ਜੀ। ਪਾਣੀ ਲਗਾਤਾਰ ਹਲੇ ਓਵਰ ਹੋਈ ਜਾਂਦਾ, ਓਵਰਫਲੋ ਹੋਣ ਦਾ ਡਰ ਹੈ।
ਉੱਪਰ ਹੋਈ ਜਾਂਦਾ।
ਇਹ ਤਾਂ ਪੰਜਾਬ 'ਚ ਹੀ ਹੜ੍ਹ ਆ ਗਏ ਸਾਰੇ 'ਚ,
ਹਾਂ ਜੀ, ਸਾਰੇ ਪੰਜਾਬ 'ਚ ਹੀ ਹੜ੍ਹ ਮੰਨ ਕੇ ਚੱਲੋ।
ਹਾਂਜੀ ਹਾਂ,
ਇਹ ਹਾਲਾਤ ਬਣ ਗਏ,
ਪੰਜਾਬ ਦਾ ਬਹੁਤ ਬੁਰਾ ਹਾਲ ਹੈ। ਜਿੰਨਾ ਵੀ ਆਪਾਂ
ਬੁਰਾ ਹਾਲ ਹੈ।
ਸਾਡੀ ਤਾਂ ਪੰਜਾਬ ਦੀ ਕੋਈ ਸੁਣਦੀ ਨਹੀਂ, ਨਾ ਮੋਦੀ ਸੁਣੇ, ਨਾ ਕੋਈ ਭੈਣ ਭਗਵੰਤ ਮਾਨ ਥੋੜੀ ਸੁਣ ਕੀ ਹੈ। ਇਹੀ ਨਾਲ ਆਏ ਇਹਦੇ ਵਿੱਚ ਅਸੀਂ ਚਾਰ ਮਿੱਟੀ ਦੇ ਬੱਠਲ ਚੱਕ ਲਏ, ਚਾਰ ਮਿੱਟੀ ਦੇ।
ਉਹ ਉਸੇ ਦੇ ਪਰਚੇ ਕਰਨ ਤੇ ਜਾਣ।
ਮੈਂ ਇੱਕ ਲੰਬਰਦਾਰ ਦਾ ਮੁੰਡਾ ਜੀ, ਮੈਂ
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਜਖੇਪਲ ਪਿੰਡ ਦੇ ਵਿੱਚ ਖੜਿਆਂਗੇ। ਹੜ੍ਹਾਂ ਦੀ ਲਪੇਟ, ਕੋਠਿਆਂ ਦੇ ਉੱਪਰ ਦੀ ਪਾਣੀ ਫਿਰਦਾ ਹੈ। ਅੱਜ ਜਖੇਪਲ ਪਿੰਡ ਨੂੰ ਬਚਾਉਣ ਲਈ ਆਹ ਦੇਖੋ ਇੱਕ ਬੰਨ੍ਹ ਮਾਰਿਆ ਜਾ ਰਿਹਾ ਹੈ ਪਿੰਡ ਦੇ ਆਲੇ ਦੁਆਲੇ, ਜਿੱਥੇ ਦੀ ਵੀ ਰਸਤੇ ਤੇ ਲੰਘਣ ਨੂੰ ਸੜਕਾਂ ਤੇ ਰਸਤੇ ਤਾਂ ਬੰਦ ਹੋ ਹੀ ਚੁੱਕੇ ਨੇ। ਆਹ ਪਿੰਡ ਦਾ ਕੀ ਹਾਲਾਤ ਆ, ਤੁਹਾਨੂੰ ਪੂਰੀ ਗੱਲਬਾਤ ਹੈ ਜਿਹੜੀ ਦਿਖਾਉਂਦੇ ਆ ਵੀ ਕਿਹੜੇ ਹਾਲਾਤ ਪੰਜਾਬ ਦੇ ਬਣਦੇ ਜਾ ਰਹੇ ਨੇ। ਸਾਰਾ ਪੰਜਾਬ ਅੱਜ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਚੁੱਕਿਆ ਹੈਗਾ। ਉਧਰ ਘੱਗਰ ਹੈ ਜਿਹੜਾ ਉਹ ਡਰਾ ਰਿਹਾ ਹੈਗਾ, ਪਿੱਛੇ ਟਾਂਗਰੀ ਨਦੀ ਹੈ ਜਿਹੜੀ ਅੰਬਾਲੇ ਲਵੇ ਉਹ ਟੁੱਟ ਚੁੱਕੀ ਹੈਗੀ। ਪੰਜਾਬ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ ਆ ਬਾਈ, ਇਹ ਤਾਂ ਜਮਾਂ ਹੀ ਬਰਾਬਰ ਹੋ ਗਿਆ।
ਕੀ ਅਸੀਂ ਜ਼ਿਮੀਂਦਾਰਾਂ ਦੇ ਮੁੰਡੇ ਹਰੇਕ ਨਾਲ ਖੜਾਂਗੇ ਜੀ।
ਹਰੇਕ ਨਾਲ ਖੜੋਗੇ। ਆ ਦੇਖੋ ਜੀ, ਪਿੰਡ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਗਿਆ। ਇਸ ਕਰਕੇ ਪਹਿਲੀ ਤਿਆਰੀ ਹੈ ਜਿਹੜੀ ਬੰਨ੍ਹ ਮਾਰਨ ਦੀ, ਵੱਡੀ ਤਿਆਰੀ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਦੇਖ ਸਕਦੇ ਹੋ ਤਸਵੀਰਾਂ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ ਪਿੰਡ ਦੇ, ਪਾਣੀ ਜਿਹੜਾ ਓਵਰਫਲੋ ਆ ਜਿਹੜਾ ਬਹੁਤ ਜ਼ਿਆਦਾ ਹੋਣ ਲੱਗ ਗਿਆ। ਕੀ ਕੀ ਹਾਲਾਤ ਨੇ ਜੀ?
ਪਾਣੀ ਚੜ੍ਹਦਾ ਹੀ ਜਾ ਰਿਹਾ ਹੈਗਾ।
ਚੜਦਾ ਜਾ ਰਿਹਾ ਹੈ,
ਹਾਂਜੀ, ਤੇ ਡੇਢ ਫੁੱਟ ਪਾਣੀ ਚੜ ਗਿਆ।
ਡੇਢ ਫੁੱਟ ਚੜ ਗਿਆ। ਕਿੰਨੇ ਟਾਈਮ 'ਚ?
ਦੋ ਵਜੇ ਤੋਂ ਬਾਅਦ ਬਾਅਦ।
ਅੱਛਾ, ਦੋ ਘੰਟਿਆਂ 'ਚ, ਦੋ ਘੰਟਿਆਂ 'ਚ ਦੋ ਫੁੱਟ, ਡੇਢ ਫੁੱਟ ਚੜ ਗਿਆ।
ਆਹ ਰੋਂਦੇ ਜੀ, ਕੈਮਰਾ ਮਾਰੋ ਮਾੜਾ ਜਿਹਾ।
ਮੈਨੂੰ ਇਹ ਲੱਗਦਾ ਇੱਕ ਪਹਿਲਾਂ ਤਾਂ ਤੁਹਾਡੇ ਪੁਲ ਉੱਪਰ ਦੀ ਲੰਘਣਾ ਤੇ ਆ ਵੀ ਡਿੱਕਾ ਬਣ ਗਿਆ
ਆਹ ਵੀ ਡਿੱਕਾ ਸਾਹਿਬ ਬਣ ਗਿਆ, ਆਹ ਵੀ ਡਿੱਕਾ ਸਾਹਿਬ ਬਣ ਗਿਆ। ਆਹ ਉੱਤੋਂ ਪਾਣੀ ਹੁਣ ਟੱਪਣ ਲੱਗਿਆ ਜੀ, ਹੁਣ ਟੱਪਣ ਲੱਗਿਆ ਜੀ।
ਤੇ ਅੱਧਾ ਟੱਪਣ ਲੱਗ ਗਿਆ।
ਇਹ ਨਿਸ਼ਾਨੀ ਹੈ ਸਾਡੇ ਪਿੰਡ 'ਚ ਪਾਣੀ ਵੜਨ ਦੀ।
ਆਹ ਦੇਖੋ,
ਆਓ ਸਾਡੇ ਪਿੰਡ ਦੇ।
ਅੱਛਾ ਤੁਹਾਡੇ ਪਿੰਡ 'ਚ ਪਾਣੀ ਵੜਨ ਦੀ ਨਿਸ਼ਾਨੀ ਹੈ।
ਹਾਂਜੀ ਹਾਂ, ਹਾਂਜੀ ਹਾਂ, ਪਿੰਡ ਦੇ ਵਿੱਚ ਸ਼ੁਰੂ ਹੋ ਜਾਊਗਾ ਜੀ ਦੋ ਘੰਟਿਆਂ ਤੱਕ, ਜੇ ਅਸੀਂ ਹਾਲਾਤ ਵਧੀਏ।
ਆ ਪਿੰਡ 'ਚ ਪਾਣੀ ਵੜਨ ਲੱਗ ਗਿਆ, ਦੋ ਘੰਟੇ ਜੇ ਵਧੀ ਗਏ।
ਹਾਂਜੀ ਹਾਂ,
ਆਹ ਦੇਖ ਸਕਦੇ ਹੋ ਵੀ ਪਿੰਡ ਦੇ ਵਿੱਚ ਪਾਣੀ ਵੜਨਾ, ਜਖੇਪਲ ਪਿੰਡ ਪੈਂਦਾ ਇਹ। ਹਿਸਾਬ ਲਾਓ ਵੀ ਉਧਰ ਤਾਂ ਜਿਹੜੇ ਹੜ੍ਹ ਆਏ ਨੇ ਉਹ ਤਾਂ ਖਤਮ ਹੀ ਹੋ ਗਿਆ ਚੌਦਾਂ ਸੌ ਪਿੰਡ, ਪਰ ਇਧਰਲੇ ਪਾਸੇ ਜਿੱਥੇ ਵੀ ਸਥਿਤੀ ਐ ਲੱਗਦੀ ਨਹੀਂ ਤੇ ਵੀ ਇਹੀ ਜੀ ਬਣੂਗੀ, ਤਾਂ ਉੱਥੇ ਵੀ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ ਜਿਹੜੇ ਇਹ ਟੱਕਰ ਪਿੰਡ 'ਚ ਪਾਣੀ ਜਿਹੜਾ ਵੜਦਾ। ਦੇਖੋ ਜੀ, ਕਿੱਡਾ ਵੱਡਾ ਸਮੁੰਦਰ ਦੀ ਤਰ੍ਹਾਂ ਜਿਵੇਂ ਪਿੰਡਾਂ ਪੰਜਾਬ ਦੇ ਨਾਲੇ ਛੋਟੇ ਛੋਟੇ ਚੋਏ, ਉਹ ਵੀ ਨਦੀਆਂ ਦਾ ਰੂਪ ਧਾਰ ਗਏ। ਕਿਉਂ ਜੀ ਬਾਈ ਜੀ, ਕੀ ਹਾਲਾਤ ਨੇ ਖਾਲਸਾ ਜੀ?
ਮਾੜੇ ਹਾਲਾਤ ਨੇ ਭਾਈ ਸਾਹਿਬ ਜੀ, ਦੇਖ ਕੇ ਬਹੁਤ ਜ਼ਿਆਦਾ ਐ ਡਰ ਲੱਗਦਾ ਵੀ ਪਤਾ ਨਹੀਂ ਰੱਬ ਦੀ ਕੀ ਮਰਜ਼ੀ ਹੈ, ਕੀ ਬਣੂਗਾ ਜੀ।
ਵੀ ਕੀ ਬਣੂ?
ਹਾਂ।
ਸਰਹੰਦ ਤੱਕ ਦਾ ਪਾਣੀ ਦੇਖ ਸਕਦੇ ਹੋ ਵੀ। ਆਹ ਦੇਖੋ ਪਿੰਡ ਵਾਲੇ ਪਾਸੇ ਆ ਜਿਹੜਾ ਪਾਣੀ ਜਾਣਾ ਸ਼ੁਰੂ ਹੋ ਗਿਆ, ਪਰ ਸਾਰਾ ਪਿੰਡ ਹੁਣ ਜੇਸੀਬੀ ਦਾ ਕੰਧ ਇੱਕ ਮੰਨ ਲਓ ਵੀ ਉਹ ਪਿੰਡ ਚੋਂ ਪਾਣੀ ਵੜਨ ਰੋਕਣ ਵਾਸਤੇ ਜੇ ਕਹਿ ਦਈਏ ਬੰਨ ਲਾ ਰਹੇ ਨੇ।
ਕੋਈ ਡਾਟ ਲੱਗੀ ਪਈ ਹੈ ਜਮਾਨਾ,
ਡਾਟ ਲੱਗੀ ਪਈ ਹੈਗੀ। ਆ ਦੇਖ ਹਿਸਾਬ ਮਾਰ ਲਓ ਨਿਗਾਹ, ਆਹ ਦੇਖੋ
ਐਡਾ ਤਾਂ ਕੋਈ ਇੱਕ ਮਿੰਟ ਘਰ ਵੀ ਨਹੀਂ ਛੱਡਦਾ ਹੈਗਾ ਜੀ, ਘਰ ਵੀ ਨਹੀਂ ਛੱਡਦਾ ਉੱਚਾ।
ਹੈ ਜੀ। ਆਪਣਾ ਪਿੰਡ ਜਖੇਪਲ ਦਾ ਸਰਪੰਚ ਹੋ ਜੀ, ਕੀ ਇਹ ਹਾਲਾਤ ਨੇ, ਕਿਵੇਂ ਬਣੇ ਨੇ ਇਹ?
ਹਾਂਜੀ ਹਾਂਜੀ। ਹਾਲਾਤ ਸਵੇਰ ਤੋਂ ਹੀ ਵਧੀ ਜਾਂਦਾ ਪਾਣੀ ਲਗਭਗ, ਮਤਲਬ ਇਹ ਪੁਰਾਣੇ ਰਿਕਾਰਡ ਦੇਖੀਏ ਆਪਾਂ ਵੀ ਇੰਨਾ ਪਾਣੀ ਕਦੇ ਦੇਖਿਆ ਨਹੀਂ ਹੈਗਾ।
ਠੀਕ ਠੀਕ,
ਮਤਲਬ ਪੂਰੇ ਅੱਪਰ ਲੈਵਲ 'ਤੇ ਆ ਹੁਣ, ਤਾਂ ਕਰਕੇ ਹੁਣ ਬੰਨ੍ਹ ਲਵਾ ਰਹੇ ਸੀ ਵੀ ਪਿੰਡ 'ਚ ਨਾ ਐਂਟਰ ਹੋਵੇ ਪਾਣੀ।
ਪਿੰਡ ਚ ਐਂਟਰ ਨਾ ਹੋਵੇ।
ਹਾਂ ਹਾਂ ਹਾਂ।
ਦੇਖ ਸਕਦੇ ਹੋ ਵੀ ਬੰਨ ਲਾਉਣ ਨੂੰ ਮਜਬੂਰ ਹੋ ਗਏ, ਜਿੱਥੇ ਕੋਈ ਆਸ ਨਹੀਂ ਤੀ ਪਾਣੀ ਦੀ ਵੀ ਉੱਥੇ ਵੀ ਹੜ੍ਹ ਆ ਗਏ ਪੰਜਾਬ 'ਚ। ਦੇਖ ਸਕਦੇ ਹੋ ਜਖੇਪਲ ਪਿੰਡ ਦੇ ਵਿੱਚ ਚੋ ਹੈ ਜਿਹੜਾ ਆਉਂਦਾ ਇਹਨਾਂ ਸਰਹੰਦ ਤੋਂ, ਭਾਦਸੋਂ ਤੋਂ, ਸੁਨਾਮ ਊਧਮ ਸਿੰਘ ਵਾਲੇ ਦੇ ਕੋਲ ਦੀ, ਉਹਦੇ ਹਾਲਾਤ ਨੇ ਇਹ। ਪਿੱਛੇ ਵੀ ਟੁੱਟ ਗਿਆ ਕਹਿੰਦੇ ਦੋ ਜਗ੍ਹਾ, ਫੇਰ ਵੀ ਪਾਣੀ ਦਾ ਪੱਧਰ ਜਿਹੜਾ ਘਟਣ ਦਾ ਨਾਂ ਨਹੀਂ ਲਿਆ, ਕਿਉਂਕਿ ਬਾਰਿਸ਼ ਵੀ ਨਹੀਂ ਰੁਕ ਰਹੀ ਤੇ ਨਾਲ ਲੋਕਾਂ ਦੇ ਹਾਲਾਤ, ਜ਼ਮੀਨਾਂ ਫਸਲਾਂ ਡੁੱਬ ਰਹੀਆਂ ਨੇ, ਵੀ ਘਰਾਂ ਨੂੰ ਤਾਂ ਬਚਾ ਲਈਏ। ਇਸ ਕਰਕੇ ਆਹ ਦੇਖ ਸਕਦੇ ਹੋ ਵੀ ਜੇ ਸੀਬੀ ਲਾ ਕੇ ਬੰਨ ਲਾਉਣ ਨੂੰ ਮਜਬੂਰ ਹੋਏ ਨੇ।
ਹਾਂ, ਗੌਰ ਰੱਖਣੀ ਪੈਂਦੀ ਹੈ ਜੀ।
ਰਾਤ ਨੂੰ ਵੀ
ਰਾਤ ਨੂੰ ਵੀ ਗੌਰ ਰੱਖਣੀ ਪੈਂਦੀ ਹੈ। ਹਾਂਜੀ,
ਦੇਖ ਸਕਦੇ ਹੋ ਵੀ ਪਾਣੀ ਦਾ ਕੀ ਪਤਾ ਹੈ ਨਾ।
ਪਾਣੀ ਦਾ ਕੋਈ ਪਤਾ ਨਹੀਂ ਕਿਸੇ ਮੌਕੇ ਵੀ ਵੱਧ ਸਕਦਾ ਜੀ।
ਸਕਦੇ ਹੋ ਵੀ ਪਿੰਡ ਨੂੰ ਬਚਾਉਣ ਲਈ ਬੰਨ ਹੈ ਜਿਹੜਾ ਮਾਰਿਆ ਜਾ ਰਿਹਾ ਹੈ, ਜਿਹੜਾ ਚੋ ਹੈ ਇੱਕ ਨਦੀ ਦਾ ਰੂਪ ਧਾਰ ਗਿਆ ਪਾਣੀ, ਇੱਕ ਨਦੀ ਘੱਗਰ ਨਦੀ ਜਿੰਨੀ ਪਾਣੀ ਨਜ਼ਰ ਆਉਂਦਾ ਇਹ ਚ ਵੀ, ਇੰਨਾ ਜ਼ਿਆਦਾ ਪਾਣੀ ਤੇਜ਼ੀ ਨਾਲ, ਬਹੁਤ ਜ਼ਿਆਦਾ ਤੇਜ਼ੀ ਨਾਲ ਪਾਣੀ ਚੱਲ ਰਿਹਾ ਇਹਦੇ ਵਿੱਚ ਵੀ। ਪਰ ਪਿੰਡ ਕਣੀ ਪਾਣੀ ਹੈ ਜਿਹੜਾ ਸੜਕ ਦੇ ਉੱਪਰ ਪਾਣੀ ਚੜਨ ਲੱਗ ਗਿਆ, ਤਾਂ ਇਸ ਕਰਕੇ ਬੰਨ ਲਾਉਣਾ ਜਿਹੜਾ ਪਿੰਡ ਵਾਲਿਆਂ ਨੇ ਸ਼ੁਰੂ ਕਰਤਾ ਵੀ ਰਾਤ ਰੂਤ ਨੂੰ ਕਈ ਵਾਰੀ ਪਿੰਡ 'ਚ ਪਾਣੀ ਵੜ ਜੇ ਤਾਂ ਵੱਡਾ ਨੁਕਸਾਨ ਹੈ ਜਿਹੜਾ ਉਹ ਹੋ ਸਕਦਾ ਹੈਗਾ। ਇਹ ਤਸਵੀਰਾਂ ਪੰਜਾਬ ਦੀਆਂ ਨੇ, ਪੰਜਾਬ ਦੇ ਪਿੰਡ ਪਿੰਡ ਦੀਆਂ ਤਸਵੀਰਾਂ ਹੋ ਗਈਆਂ ਇਹ। ਹੜ੍ਹਾਂ ਨਾਲ ਪਿੰਡ ਪੰਜਾਬ ਦੇ ਨੇ ਜਿਹੜੇ ਉਹ ਜੇ ਕਹਿ ਦਈਏ ਵੀ ਡੁੱਬਣੇ ਡੁੱਬ ਰਹੇ ਨੇ, ਤੇਰਾਂ ਚੌਦਾਂ ਸੌ ਤਾਂ ਡੁੱਬੇ ਗਿਆ ਪਹਿਲਾਂ। ਤੇ ਆਮ ਜਿੱਥੇ ਕੋਈ ਨਦੀ ਨਹੀਂ ਹੈਗੀ, ਜਿੱਥੇ ਕੋਈ ਹੋਰ ਨਹੀਂ, ਉੱਥੇ ਵੀ ਯਾਨੀ ਕਿ ਪਾਣੀ ਪਿੰਡਾਂ 'ਚ ਵੜਨ ਲੱਗ ਗਿਆ। ਵੀ ਸੜਕਾਂ ਤਾਂ ਫੇਰ ਬਣ ਜਾਣਗੀਆਂ, ਪਰ ਪਿੰਡ ਬਚਾਉਣੇ ਜ਼ਰੂਰੀ ਨੇ।
ਇਸ ਤਰ੍ਹਾਂ ਦੇ ਨਾਲ ਹੈ ਜਿਹੜਾ ਬੰਨ ਮਾਰਿਆ ਜਾ ਰਿਹਾ ਹੈ ਪਿੰਡ ਜਖੇਪਲ ਵਿਖੇ।